ਕੀ ਨਾਮ ਆ ਗਿਆ ਜੀ ਆਪਣਾ?
ਨਾਇਬ ਸਿੰਘ ਜੀ।
ਅੱਛਾ, ਪਿੰਡ ਕਿਹੜਾ ਆ ਗਿਆ ਜੀ?
ਆਕਲ ਗਿਆ ਜੀ।
ਅੱਛਾ, ਕਿੰਨੇ ਪਸ਼ੂ ਆ ਜੀ ਆਪਣੇ ਕੋਲੇ?
ਤਿੰਨ ਪਸ਼ੂ ਆ ਜੀ।
ਅੱਛਾ, ਤੇ ਇਸੇ ਤਰ੍ਹਾਂ ਹੀ ਪਾਲਦੇ ਹਨਾ ਜੀ?
ਹਾਂਜੀ, ਐਂ ਪਾਲਦੇ ਆ ਪੱਠੇ ਖੋਤ ਕੇ।
ਠੀਕ ਆ, ਤੇ ਦੁੱਧ ਬਾਅਦ ਆਪਦਾ ਘਰੇ ਹੋ ਜਾਂਦਾ ਹਨਾ ਜੀ? ਵਧੀਆ।
ਪੂਰਾ ਵਧੀਆ ਅੱਗੋਂ ਦੁੱਧ ਬਾਅਦ ਹੁੰਦਾ ਜੀ।
ਤੇ ਜਿਵੇਂ ਸਾਡੇ ਕਿਸਾਨ ਭਰਾਵਾਂ ਨੇ ਜਾਂ ਜ਼ਿਮੀਂਦਾਰਾਂ ਨੇ ਤਾਂ ਆਮ ਜੀ ਤਾਂ ਆਪਾਂ ਦੇਖਦੇ ਹਾਂ ਵੀ ਤਕਰੀਬਨ ਬਹੁਤ ਘਰਾਂ 'ਚ ਪਸ਼ੂ ਵੇਚਤੇ ਹਨਾ।
ਹੈ ਹੀ ਨਹੀਂ ਪਸ਼ੂ ਜੀ ਕਿਸੇ ਕੋਲੇ, ਰੱਖਦਾ ਹੀ ਨਹੀਂ ਕੋਈ।
ਹਾਂ, ਤੇ ਪੱਠੇ ਜੇ ਕ- ਕਿਸਾਨ ਵੀਰ ਤਾਂ ਆਪਦੇ ਖੇਤ 'ਚ ਬੀਜ ਕੇ ਉਹਨੂੰ ਤਾਂ ਕੋਈ ਵੱਢਣੇ ਔਖੇ ਨਹੀਂ ਜਦੋਂ ਤੁਸੀਂ।
ਨਹੀਂ ਔਖਾ ਜੀ, ਮੈਂ ਕਹਾ ਖਾਲਾਂ ਤੋਂ ਖੋਤੀ ਜਾਂਦਾ।
ਹਾਂ, ਤੁਸੀਂ ਤਿੰਨ ਚਾਰ ਪਸ਼ੂ ਪਾਲੀ ਜਾਂਦੇ ਆ।
ਚੌਵੀ ਘੰਟੇ ਖਾਲਾਂ ਤੋਂ ਖੋਤ ਕੇ ਪੱਠੇ ਲੈ ਜਾਂਦਾ।
ਹਾਂ, ਤੇ ਕਿਸਾਨ ਭਰਾਵਾਂ ਨੂੰ ਤੁਸੀਂ ਕੀ ਅਪੀਲ ਕਰਨੀ ਚਾਹੋਗੇ?
ਵੀ ਪਸ਼ੂ ਰੱਖਣ ਜੀ।
ਹਾਂਜੀ, ਹਨਾ, ਮੁੱਲ ਦਾ ਦੁੱਧ
ਹਾਂ, ਬਹੁਤ ਔਖਾ ਪੀਣਾ ਮੁੱਲ ਦਾ ਦੁੱਧ।
ਔਖਾ ਜੀ, ਬਾਕੀ ਅੱਜ ਕੱਲ੍ਹ ਸ਼ੁੱਧ ਮਿਲਦਾ ਵੀ ਨਹੀਂ ਨਾ ਜੀ।
ਨਹੀਂ ਮਿਲਦਾ ਦੁੱਧ ਜੀ ਤੁਹਾਡਾ।
ਹਾਂ, ਡੈਰੀਆਂ ਤੇ ਤੁਰੇ ਫਿਰਦੇ ਆ ਡੋਲੂ ਲੈ ਕੇ।
ਹਾਂ, ਧੱਕੇ ਹੀ ਆ ਬਾਣਾ ਵਾਲੇ, ਧੱਕੇ ਹੀ ਆ ਇਹਨਾਂ ਦੇ।
ਸੋ ਜ਼ਰੂਰ। ਹਾਂਜੀ ਹਾਂਜੀ।
ਕਦੋਂ ਲਿਆਉਣਾ ਨਹੀਂ, ਪਾਉਣਾ ਨਹੀਂ, ਡੇਅਰੀ ਤੇ ਜਾਪ ਖੜਦੇ ਆ ਵੀ ਪੱਠੇ ਵੱਢਣ ਦੇ ਮਾਰੇ ਹੀ।
ਹਾਂ, ਤੇ ਡੈਰੀ। ਹਾਂਜੀ, ਉਹੀ ਗੱਲ ਆਪਾਂ ਕਰਦੇ ਨਾ ਹਨਾ।
ਹਾਂ, ਅਗਲਾ ਕਹਿੰਦਾ ਪੱਠੇ ਵੱਢਣੇ ਪੈਣਗੇ, ਦੁੱਧ ਡੇਅਰੀ ਤੇ ਲਿਆਉਂ।
ਹਾਂ, ਤੇ ਪਰ ਇਹ ਬਹੁਤਾ ਚਿਰ ਚੱਲਣਾ ਨਹੀਂ ਜੀ ਹਨਾ।
ਐਂ ਕਰਦੇ ਆ। ਨਹੀਂ ਚੱਲਦਾ, ਬਾਹਲਾ ਚਿਰ ਨਹੀਂ ਚੱਲਦਾ।
ਜਦੋਂ ਆਪਾਂ ਵੇਖ ਲਿਆ ਵੇਖਦੇ ਹਾਂ ਜੀ, ਜਦੋਂ ਆਪਾਂ ਸਾਰਿਆਂ ਘਰਾਂ ਚੋਂ ਡੰਗਰ ਤਾਂ ਵੇਚਤੇ ਤੇ ਫਿਰ ਡੈਰੀਆਂ ਤੇ ਵੀ ਦੁੱਧ ਕਿੱਥੋਂ ਆਊ?
ਹਾਂ, ਕਿ ਇੱਕੋ ਕੱਟੀ ਸੀ ਮੇਰੇ ਕੋਲ, ਕੱਟੀ ਤੋਂ ਹੀ ਬਣਾਇਆ ਵੇ।
ਅੱਛਾ, ਕੱਟੀ ਨੂੰ ਪਾਲ ਕੇ ਹਨਾ ਜੀ।
ਹਾਂ, ਕੱਟੀ ਤੋਂ ਹੀ ਪਾਲ ਕੇ ਹੁਣ ਮੇਰੇ ਕੋਲ ਤਿੰਨ ਤਾਂ ਕੱਟੀਆਂ ਹੀ ਆ ਤੇ ਇੱਕ ਮੱਝ।
ਠੀਕ ਹੈ। ਅੱਛਾ, ਉਹ ਸਾਰੇ ਘਰ ਦੇ ਹੀ ਆ, ਘਰ ਦਾ ਹੀ ਪਸ਼ੂ ਆ।
ਹਾਂ, ਘਰ ਘਰ ਦੇ ਹੀ ਬਣਾਏ ਆ।
ਠੀਕ ਆ। ਸੋ ਇਸ ਤਰ੍ਹਾਂ ਹਨਾ ਸਾਰੇ ਕਿਸਾਨ ਭਰਾ।
ਹਾਂ, ਚੌਦਾਂ ਹਜ਼ਾਰ ਦੀ ਲਈ ਸੀ ਕੱਟੀ ਮੈਂ।
ਅੱਛਾ ਅੱਛਾ,
ਚੌਦਾਂ ਹਜ਼ਾਰ ਦੀ ਕੱਟੀ ਤੋਂ ਹੌਲੀ ਹੌਲੀ ਪਾਲੀ ਗਿਆ,
ਠੀਕ ਹੈ, ਇਸ ਤਰ੍ਹਾਂ ਹੀ ਪਾਲ ਲਿਆ।
ਐਂ ਪਲ ਗਏ।
ਸੋ ਜੋ ਕਿਸਾਨ ਭਰਾਵਾਂ ਨੂੰ ਵੀ ਜ਼ਰੂਰ ਚ-
ਹਾਂ, ਮਹਾਰਾਜ ਕਰਦਾ ਫਰਕ ਪਾਉਂਦਾ, ਮਹਾਰਾਜ ਦਿੰਦਾ ਫਿਰ।
ਹਾਂ, ਜਦੋਂ ਸੇ ਸੇਵਾ ਕਰਦੇ ਆ ਇਹਨਾਂ ਦੀ ਆਪਾਂ ਨਾ।
ਹਾਂ, ਸੇਵਾ ਕਰਦੇ ਦਿੰਦਾ।
ਹਾਂਜੀ ਹਾਂਜੀ। ਸੋ ਸਾਰੇ ਭਰਾਵਾਂ ਨੂੰ ਜ਼ਰੂਰ ਚਾਹੀਦਾ ਨਾ ਜੀ, ਘੱਟੋ ਘੱਟ ਆਪਦੇ ਘਰ ਵਾਸਤੇ ਤਾਂ ਦੁੱਧ ਘਰ 'ਚ ਜ਼ਰੂਰ ਤਿਆਰ ਕਰ।
ਚੌਗੀ ਝੋਟੀ ਮੇਰੇ ਕੋਲ ਦੋ ਵਾਰੀ ਸੂਈ ਵੀ ਆ।
ਅੱਛਾ
ਚੌਗੀ ਆ ਝੋਟੀ, ਦੋ ਵਾਰੀ ਸੂਪੀ, ਢਾਈ ਸਾਲ ਦੀ ਸੂਪੀ ਸੀ।
ਬਾਈ ਜੀ, ਐ ਨਾ ਤੁਸੀਂ ਮਿਹਨਤ ਕਰਦੇ ਆ ਹਨਾ, ਵੀ ਸੇਵਾ ਕਰਦੇ ਆ।
ਹਾਂ, ਮਿਹਨਤ ਸੇਵਾ ਨਹੀਂ ਹੁੰਦਾ।
ਹਾਂ, ਬਾਕੀ ਫਿਰ ਪਰਮਾਤਮਾ ਵੀ ਬਰਕਤ ਪਾਉਂਦਾ।
ਕਈ ਤਾਂ ਪੱਠੇ ਪਾ ਕੇ ਖੁਸ਼ ਹੀ ਨਹੀਂ, ਮਿਹਨਤ ਹੀ ਨਹੀਂ ਕਰ ਸਕਦਾ, ਫਿਰ ਉਹ ਬੰਦਾ ਕਰੂ ਕੀ?
ਹਾਂ, ਠੀਕ ਆ। ਹਾਂਜੀ ਹਾਂਜੀ। ਬਾਕੀ ਦੁੱਧ ਬਾਅਦ ਆਪਾਂ ਘਰੇ ਵਰਤਣਾ ਜੀ ਤੇ ਹਾਂ ਜ਼ਰੂਰ।
ਪੂਰਾ ਪੂਰਾ ਬਾਈ। ਜਾਂ ਸਰੀਰ ਅੱਗੇ ਮੈਥੋਂ ਤੁਰਿਆ ਨਹੀਂ ਸੀ ਜਾਂਦਾ ਜਮਾਂ ਹੀ, ਚੱਕਣਾ ਵੀਹ ਕਿੱਲੋ ਪੱਠੇ ਚੱਕਣੇ ਔਖੇ ਹੋ ਜਾਂਦੇ ਸੀ।
ਅੱਛਾ ਜੀ, ਠੀਕ ਹੈ। ਹਾਂਜੀ।
ਹੁਣ ਮੈਂ ਡੂਢ ਮਣ ਪੱਠੇ ਇਕੱਲਾ ਹੀ ਚੱਕ ਦਿੰਦਾ,
ਅੱਛਾ, ਤੁਸੀਂ ਨਿੱਤ ਵੱਢੀ ਜਾਂਦੇ ਨਾ ਮੇ।
ਨਿੱਤ ਵੱਢਦਾ ਪੱਠੇ, ਦੁੱਧ ਬਾਅਦ ਪੀਣਾ, ਕਦੋਂ ਦੁੱਧ ਪੀਤਾ ਬਸ ਆਪੇ ਪੱਠੇ ਚੱਕੀ ਰਿਹਾ।
ਹਾਂਜੀ, ਬਸ ਬਾ ਬਾਕੀ ਸਰੀਰ ਵੀ ਤੰਦਰੁਸਤੀ ਆਉਂਦੀ ਜੋ ਮਿਹਨਤ ਕਰਦੇ ਹਾਂ ਜੀ ਆਪਾਂ।
ਤੰਦਰੁਸਤੀ ਪੂਰਾ ਪੂਰਾ ਤੰਦਰੁਸਤੀ ਆ ਮੇਰੇ ਨੂੰ। ਹੁਣ ਅੱਠ ਸੱਤ ਵਰੇ ਹੋ ਗਏ ਪਸ਼ੂ ਰੱਖਦੇ ਨੂੰ, ਰੱਖਦਾ ਪਹਿਲੋਂ ਵੀ ਸੀ ਤੇ ਹੁਣ ਜਿਹਨੇ ਬਣਾਏ ਫਿਰ ਹੌਲੀ ਹੌਲੀ ਬਣਾਏ, ਬਣਾ ਕੇ ਤੇ ਹੁਣ ਵਧੀਆ ਕੰਮ ਚੱਲਦਾ।
ਅੱਛਾ ਜੀ। ਆਹੋ, ਠੀਕ ਹੈ, ਠੀਕ ਹੈ। ਸੋ ਹੋਰ ਸਾਰੇ ਭਰਾਵਾਂ ਨੂੰ ਹਨਾ ਜ਼ਰੂਰ ਪਸ਼ੂ ਰੱਖਣੇ ਚਾਹੀਦੇ ਆ।
ਹੱਕ ਆ ਬਾਈ, ਪਸ਼ੂ ਰੱਖਣ ਦਾ ਹੱਕ ਆ।
ਮਿਹਨਤ ਹੀ ਛੱਡੀ ਜਾਂਦੇ ਆ, ਫਿਰ ਕਰਨਗੇ ਵੀ ਕੀ?
ਠੀਕ ਹੈ ਗੱਲ, ਹਾਂਜੀ।
ਕਦੋਂ ਆਪਦੀ ਜ਼ਮੀਨ ਤਾਂ ਤੋਂ ਪੱਠੇ ਨਹੀਂ ਵੱਢ ਸਕਦਾ, ਹੋਰ ਕੀ ਕਰੂ?
ਹਾਂਜੀ ਹਾਂਜੀ ਹਾਂਜੀ।
ਤੇ ਮੈਂ ਖੋਤ ਕੇ ਲਿਆਉਣੇ ਆ, ਦੋ ਢਾਈਆਂ ਘੰਟਿਆਂ 'ਚ ਪੱਠੇ ਬਣਾ ਲਿਆਉਣਾ।
ਤੇ ਹਾਂ, ਠੀਕ ਆ, ਹਾਂ।
ਤੇ ਫਿਰ ਸਾਰੀ ਦਿਹਾੜੀ ਆਪਦੇ ਪਸ਼ੂਆਂ ਨੂੰ ਪੱਠੇ ਪਾਈ ਜਾਂਦਾ।
ਤੇ ਨਾਲੇ ਘਰੇ ਆ ਜੀ ਆਪਾਂ।
ਘਰੇ ਘਰੇ ਚਿੰਤਾ ਹੀ ਨਹੀਂ ਕੋਈ।
ਹਾਂ, ਠੀਕ ਆ, ਹਾਂਜੀ ਹਾਂਜੀ।
ਅਗਲਾ ਕਹਿ ਦਿੰਦਾ ਫਲਾਨਾ ਯਾਰ ਦਿਹਾੜੀ ਨਹੀਂ ਜਾਂਦਾ, ਦਿਹਾੜੀ ਜਾਊ ਕਿਤੋਂ ਨਾ, ਪੱਠੇ ਪਾਲ ਲਏ, ਪਸ਼ੂ ਪਾਲੀ ਜਾਂਦਾ, ਦਿਹਾੜੀ ਹੱਕ ਹੀ ਨਹੀਂ ਜਾਣਦਾ।
ਮੂਹਰੇ ਜਾਂਦਾ ਜੀ ਕੰਮ, ਨਾਲੇ ਆਪਦਾ ਘਰੇ ਆ ਨਾ ਜੀ, ਕਿਸੇ ਦੀ ਗੁਲਾਮੀ ਨਹੀਂ।
ਮੂਹਰੇ ਗੁਲਾਮੀ ਨਹੀਂ, ਦੁੱਧ ਬਾਅਦ ਆਮ ਰਹਿੰਦਾ ਹੈ, ਪੈਸਾ ਤੇ ਲਾਮ ਰਹਿੰਦਾ।
ਹਾਂ,
ਡੇਅਰੀ 'ਚ ਮੈਸ ਪਾਈ ਵੀ ਆ ਤੇਰੀ, ਤੈਨੂੰ ਖਰਚਾ ਮੁੱਕਦਾ ਹੀ ਨਹੀਂ, ਤੁਰੇ ਹੀ ਆਉਣਾ।
ਠੀਕ ਆ, ਹਾਂਜੀ ਹਾਂਜੀ।
ਤੇ ਜੇ ਆਪਾਂ ਕਹੀਏ ਵੀ ਯਾਰ ਉੱਥੇ ਮੋੜਾਂ ਤੇ ਬੈਠੇ, ਮੋੜਾਂ ਤੇ ਬੈਠਾ ਕੁਛ ਨਹੀਂ ਦਿੰਦਾ। ਦੁੱਧ ਕਿੱਥੋਂ ਘਰੇ ਆਜੂ ਮੋੜ ਤੇ ਬੈਠੇ ਦਾ?
ਹਾਂਜੀ,
ਨਹੀਂ ਆਉਂਦਾ।
ਸਹੀ ਗੱਲ ਹੈ ਜੀ।